News State Punjab Haryana Himachal ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਪੰਜਾਬ 'ਚ ਜਿਮਨੀ ਚੋਣਾਂ ਦੇ ਦੌਰਾਨ ਝੜਪ ਦੀ ਖਬਰ ਆਈ ਹੈ। ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਪਠਾਣਾ 'ਚ ਝੜਪ ਹੋਈ। ਆਮ ਆਦਮੀ ਪਾਰਟੀ ਤੇ ਕਾਂਗਰਸ ਸਮਰਥਕ ਆਮੋ ਸਾਹਮਣੇ ਹੋ ਗਏ ਨੇ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਮੌਕੇ ਤੇ ਮੌਜੂਦ ਸੀ। ਆਪ ਉਮੀਦਵਾਰ ਗੁਰਦੀਪ ਰੰਧਾਵਾ ਵੀ ਮੌਕੇ ਤੇ ਪਹੁੰਚ ਗਏ ਤੇ ਹੁਣ ਤੱਕ ਡੇਰਾ ਬਾਬਾ ਨਾਨਕ 'ਚ VOTING ਦੇ ਦੌਰਾਨ ਝੜਪ ਦੀ ਖਬਰ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਆਗੂ ਆਮੋ ਸਾਹਮਣੇ ਹੋ ਗਏ ਨੇ, ਜਿੱਥੇ ਕਾਂਗਰਸ ਦੇ ਸੀਨੀਅਰ ਲੀਡਰ ਸੁਖੀ ਰੰਧਾਵਾ ਉਸ ਵੇਲੇ ਉੱਥੇ ਮੌਕੇ ਤੇ ਹੀ ਮੌਜੂਦ ਸੀ ਜਿਸ ਵੇਲੇ ਇਹ ਝੜਪ ਹੋਈ ਤੇ ਮੌਕੇ ਦੀ ਖਬਰ ਮਿਲਦੇ ਝੜਪ ਦੀ ਖਬਰ ਮਿਲਦੇ ਹੀ ਗੁਰਦੀਪ ਰੰਧਾਵਾ ਵੀ ਮੌਕੇ ਤੇ ਪਹੁੰਚ ਕੇ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਡੇਰਾ ਬਾਬਾ ਨਾਨਕ ਸਾਖ ਦਾ ਸਵਾਲ ਬਣੀ ਹੋਈ ਹੈ ਕਿਉਂਕਿ ਸੁੱਖੀ ਰੰਧਾਵਾ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਲੰਬੇ ਸਮੇਂ ਤੋਂ ਸੁੱਖੀ ਰੰਧਾਵਾ ਇੱਥੋਂ ਜਿੱਤਦੇ ਆਏ ਨੇ ਤੇ ਇਸ ਵਾਰੀ ਉਹਨਾਂ ਦੇ ਐਮਪੀ ਬਣਨ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਇਸ ਸੀਟ ਤੋਂ ਵਿਧਾਨ ਸਭਾ ਚੋਣ ਲੜ ਰਹੀ ਹੈ ਤੇ ਇਹ ਸੀਟ ਜਿੱਤਣੀ ਉਹਨਾਂ ਦੇ ਲਈ ਇੱਕ ਸਾਖ ਦਾ ਸਵਾਲ ਬਣ ਗਿਆ ਤੇ ਉੱਥੇ ਆਮ ਆਦਮੀ ਪਾਰਟੀ ਦੇ ਨਾਲ ਕਰੜਾ ਮੁਕਾਬਲਾ ਡੇਰਾ ਬਾਬਾ ਨਾਨਕ ਦੀ ਸੀਟ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ। ਤੇ ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਡੇਰਾ ਬਾਬਾ ਨਾਨਕ 'ਚ ਵੋਟਾਂ ਪਾਉਣ ਦੇ ਲਈ ਲੋਕ ਪਹੁੰਚੇ ਹੋਏ ਨੇ, ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਦੂਸਰੇ ਪਾਸੇ ਸਖਤ ਸੁਰੱਖਿਆ ਦੇ ਵਿਚਾਲੇ ਵੀ ਝੜਪ ਹੋ ਗਈ। ਪੁਲਿਸ ਦੀ ਪਾਰਟੀ ਤੈਨਾਤ ਸੀਗੀ ਤੇ ਪੁਲਿਸੀਆਂ ਟੀਮਾਂ ਉੱਥੇ ਤੈਨਾਤ ਸੀ ਤੇ ਦੇਖਿਆ ਜਾ ਰਿਹਾ ਹੈ ਕਿਸ ਤਰੀਕੇ ਦੇ ਨਾਲ ਪੋਲਿੰਗ ਬੂਥ ਦੇ ਬਾਹਰ ਛਾਉਣੀ 'ਚ ਤਬਦੀਲ ਇਲਾਕੇ ਨੂੰ ਕਰ ਦਿੱਤਾ ਗਿਆ ਹੈ ਤਾਂ ਕਿ ਅੱਗੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਸਮਰਥਕ ਇੱਥੇ ਆਪਸ 'ਚ ਭਿੜਦੇ ਹੋਏ ਨਜ਼ਰ ਆਏ। ਸੁਖੀ ਰੰਧਾਵਾ ਮੌਕੇ ਤੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ, ਅਤੇ ਪੁਲਿਸ ਦੀ ਪੂਰੀ ਸੁਰੱਖਿਆ ਹੈ। ਹਾਲਾਂਕਿ ਸੱਤ ਵਜੇ ਤੋਂ VOTING ਜਾਰੀ, ਅਜੇ ਤੱਕ ਕਿਸੇ ਵੀ ਸੀਟ ਤੋਂ ਇਸ ਤਰੀਕੇ ਦੀ ਝੜਪ ਦੀ ਜਾਂ ਹਿੰਸਾ ਦੀ ਕੋਈ ਖਬਰ ਨਹੀਂ ਆਈ ਹੈ, ਪਰ ਡੇਰਾ ਬਾਬਾ ਨਾਨਕ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਆਗੂ ਭਿੜੇ।
डेरा बाबा नानक के धारावाली जो गांव है वहाँ पर खड़े हैं। यहाँ पर पीसफुली election सारी चल रही हैं। फोर्स, एडिक्वेट फोर्स हमने डिप्लॉय की हुई है पोलिंग स्टेशंस पे। इसके अलावा हमारी पेट्रोलिंग पार्टीज़ हैं, हमारे फ्लाइंग स्क्वाड्स हैं और हमारी रिजर्व्स हैं जो सीनियर ऑफिसर्स हैं, एस एच ओज, डी एस पीज़, उनके साथ वो सारी इस टाइम फील्ड में हैं। तो सारी election जो है पीसफुली मॉनिटर की जा रही है।
सर, जो क्लैश हुआ था जी डेरा पठाना में, इसमें क्या निकल के सामने?
जी, ऐसा कोई क्लैश स्पेसिफिक नहीं हुआ। वहाँ पर जो दो दोनों पार्टीज़ के लीडर्स थे वो उसी गांव में मूव कर रहे थे, तो उन कहीं पर उनका आमो सामने हो गए। तो उसी को देखते हुए इमीडिएटली जो हमारी रीइंफोर्स हमने फोर्स थी उधर रीइंफोर्समेंट भेजी गई। हमारे तकरीबन डेढ़ सौ से दो सौ कर्मचारी वहाँ पर इमीडिएटली रश किए गए, जाके सारा मौके का जायज़ा लिया और मौके को सारा कंट्रोल में लिया गया। पीसफुल election चली थी। पोलिंग बूथ से तकरीबन दो सौ ढाई सौ मीटर दूर ये जो भी बात हुई थी, तो उसके कारण जो पोलिंग की प्रक्रिया है वो बिल्कुल भी इफेक्ट नहीं हुई थी, वो बिल्कुल पीसफुल।
ਵੇਖੋ ਵੀਡੀਓ, ਸੁੱਖੀ ਰੰਧਾਵਾ ਪਿੱਛੇ ਤੇ ਡਾਂਗ ਮਾਰਨ ਡਿਆ ਬੰਦਾ ਮੇਰੇ ਪੁੱਤ ਨੂੰ।
ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਆ ਵੇਖੋ, ਵੇਖੋ, ਆ ਮੋਬਾਈਲ ਵਿਖਾ ਲਓ, ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ। ਆ ਵੇਖੋ,
ਆ ਜੇ, ਆ ਜੇ, ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ।
ਮੈਂ
ਆ ਵੇਖੋ,
ਇਹ ਇਹ ਲਭਾਇਆ ਮਸੀਹ
ਲੰਬਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਮਾਰ, ਉਹਦੀ ਕੀ ਜ਼ਰੂਰਤ ਡਾਂਗ ਮਾਰ ਜੇ ਸਾਰੀ ਉਮਰ ਨੂੰ।
ਪਿੱਛੇ ਦੋ ਚਾਰ ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ ਬਾਂਹ ਸੁੱਜੀ।
ਮੇਰੇ ਪੁੱਤ।
ਕਰੋ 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 ਕਰਾਓ ਕਰਾਓ। ਜਿੱਥੇ ਸਾਨੂੰ ਕੋਈ ਸ਼ੱਕ ਹੋਊਗਾ, ਉਹ ਸਾਰਾ ਕਰਾਂਗੇ ਚੈੱਕ। ਜਿਹੜਾ ਕਿਹਾ ਜਾ ਰਿਹਾ ਕਿ ਅੰਦਰ ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਡੇਰਾ ਬਾਬਾ ਨਾਨਕ ਤੋਂ ਇਹ ਵੀਡੀਓ ਜਿਹੜੀ ਤੁਸੀਂ ਦੇਖੀ, ਜਿਸ 'ਚ ਲੋਕ ਕਹਿ ਰਹੇ ਨੇ ਕਿ ਸੁਖੀ ਰੰਧਾਵਾ ਉਸ ਵੇਲੇ ਉੱਥੇ ਮੌਜੂਦ ਸੀ ਜਿਸ ਵੇਲੇ ਝੜਪ ਹੋ ਰਹੀ ਸੀ ਤੇ ਉਹਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਇਸ ਝੜਪ ਨੂੰ ਰੁਕਵਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉੱਥੇ ਦੁਪਹਿਰ ਇੱਕ ਵਜੇ ਤੱਕ VOTING ਦੇ ਅੰਕੜਿਆਂ ਦੀ ਜੇ ਗੱਲ ਕਰੀਏ, ਗਿੱਦੜਬਾਹਾ 'ਚ ਪੰਜਾਹ ਪਰਸੈਂਟ ਵੋਟਾਂ ਪੈ ਚੁੱਕੀਆਂ ਨੇ। ਡੇਰਾ ਬਾਬਾ ਨਾਨਕ 'ਚ ਉਨਤਾਲੀ ਦਸ਼ਮਲਵ ਚਾਰ ਪਰਸੈਂਟ VOTING ਹੋਈ ਹੈ। ਬਰਨਾਲਾ 'ਚ ਅਠਾਈ ਦਸ਼ਮਲਵ ਇੱਕ ਪਰਸੈਂਟ VOTING ਹੋਈ ਹੈ। ਚੱਬੇਵਾਲ 'ਚ ਸਤਾਈ ਦਸ਼ਮਲਵ ਨੌ ਫੀਸਦੀ VOTING ਹੋਈ ਹੈ। ਚਾਰ ਸੀਟਾਂ ਤੇ ਇੱਕ ਵਜੇ ਤੱਕ ਕੁੱਲ ਮਿਲਾ ਕੇ ਛੱਤੀ ਪ੍ਰਤੀਸ਼ਤ VOTING ਹੋਈ ਹੈ, ਜਿਨ੍ਹਾਂ ਵਿੱਚੋਂ ਬਾਜ਼ੀ ਮਾਰ ਰਿਹਾ ਹੈ ਗਿੱਦੜਬਾਹਾ। ਗਿੱਦੜਬਾਹਾ 'ਚ ਪੰਜਾਹ ਪਰਸੈਂਟ VOTING ਇਸ ਟਾਈਮ ਤੱਕ ਹੋ ਚੁੱਕੀ ਹੈ ਤੇ ਸ਼ਾਮ ਤੱਕ ਇਹ ਅੰਕੜਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਤੇ ਅੰਮ੍ਰਿਤਾ ਵੜਿੰਗ ਨੂੰ ਜਿਸ ਤਰੀਕੇ ਦੇ ਨਾਲ ਅਸੀਂ ਬੋਲਦੇ ਹੋਏ ਸੁਣਿਆ ਸੀਗਾ ਕਿ ਉਹਨਾਂ ਨੇ ਆਪਣਾ ਕੰਮ ਕੀਤਾ ਹੈ ਤੇ ਰਾਜਾ ਵੜਿੰਗ ਨੇ ਜੋ ਕੰਮ ਕੀਤੇ ਨੇ ਉਹਨਾਂ ਦੇ ਸਦਕੇ ਗਿੱਦੜਬਾਹਾ ਦੀ ਜਨਤਾ ਉਹਨਾਂ ਨੂੰ ਵੋਟ ਜ਼ਰੂਰ ਪਾਏਗੀ। ਖਾਸ ਤੌਰ ਤੇ ਅੰਮ੍ਰਿਤਾ ਵੜਿੰਗ ਨੇ ਜ਼ਿਕਰ ਕੀਤਾ ਸੀ ਮਹਿਲਾਵਾਂ ਦਾ, ਗਿੱਦੜਬਾਹਾ ਦੀਆਂ ਜੋ ਮਾਤਾਵਾਂ, ਜੋ ਭੈਣਾਂ ਨੇ, ਅੰਮ੍ਰਿਤਾ ਵੜਿੰਗ ਨੇ ਕਿਹਾ ਕਿ ਉਹ ਉਹਨਾਂ ਨੂੰ ਜਿੱਤ ਜ਼ਰੂਰ ਦਿਵਾਉਣਗੀਆਂ। ਤੇ ਗਿੱਦੜਬਾਹਾ ਦੀ VOTING percentage ਵੀ ਇਸ ਵੇਲੇ ਸਭ ਤੋਂ ਜ਼ਿਆਦਾ ਪੰਜਾਹ ਪਰਸੈਂਟ ਹੋਈ ਹੈ। ਬਾਕੀ ਕੁੱਲ ਮਿਲਾ ਕੇ ਛੱਤੀ ਪਰਸੈਂਟ VOTING ਤਿੰਨ ਚਾਰਾਂ ਸੀਟਾਂ ਤੇ ਦੁਪਹਿਰ ਇੱਕ ਵਜੇ ਤੱਕ ਦੇ ਅੰਕੜੇ ਤੁਹਾਨੂੰ ਦੱਸ ਰਹੇ ਹਾਂ। ਗਿੱਦੜਬਾਹਾ 'ਚ ਸਭ ਤੋਂ ਜ਼ਿਆਦਾ VOTING ਪੰਜਾਹ ਪਰਸੈਂਟ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ 'ਚ ਉਨਤਾਲੀ ਫੀਸਦੀ VOTING ਹੋਈ ਹੈ ਤੇ ਬਰਨਾਲਾ 'ਚ ਅਠਾਈ ਫੀਸਦੀ VOTING ਹੋਈ ਹੈ। ਉਸ ਦੇ ਨਾਲ ਹੀ ਚੱਬੇਵਾਲ ਦੀ ਜੇ ਗੱਲ ਕਰੀਏ, ਸਤਾਈ ਫੀਸਦੀ VOTING ਚੱਬੇਵਾਲ 'ਚ ਹੋਈ ਹੈ। ਹਾਲਾਂਕਿ ਬਾਈਪੋਲਾਂ 'ਚ VOTING percentage ਘੱਟ ਰਹਿੰਦਾ ਹੈ। election ਕਮਿਸ਼ਨ ਦਾ ਵੀ ਅਜਿਹਾ ਕਹਿਣਾ ਹੈ ਕਿ ਬਾਈਪੋਲਾਂ 'ਚ VOTING percentage ਜਿਹੜਾ ਆਮ ਚੋਣਾਂ ਦੇ ਨਾਲੋਂ ਘੱਟ ਦਰਜ ਕੀਤਾ ਜਾਂਦਾ, ਪਰ ਉਸ ਦੇ ਹਿਸਾਬ ਨਾਲ ਵੀ ਜਿਹੜੀ VOTING percentage ਆ ਰਹੀ ਹੈ ਕਿਤੇ ਨਾ ਕਿਤੇ ਉਤਸ਼ਾਹਿਤ ਕਰਨ ਵਾਲੀ ਹੈ ਕਿ ਲੋਕ ਆਪਣੇ ਹਲਕੇ ਦਾ ਨੇਤਾ ਚੁਣਨ ਦੇ ਲਈ ਜਾਗਰੂਕ ਨੇ। ਇੱਕ ਵਜੇ ਤੱਕ ਬਰਨਾਲਾ 'ਚ ਅਠਾਈ ਦਸ਼ਮਲਵ ਇੱਕ ਫੀਸਦੀ VOTING ਹੋਈ ਹੈ। ਇੱਕ ਵਜੇ ਤੱਕ ਦੇ ਅੰਕੜੇ ਤੁਹਾਨੂੰ ਦੱਸ ਰਹੇ ਹਾਂ। ਬਰਨਾਲਾ 'ਚ ਅਠਾਈ ਫੀਸਦੀ VOTING ਦੁਪਹਿਰ ਇੱਕ ਵਜੇ ਤੱਕ।
ਤੇ ਉੱਥੇ ਚੱਬੇਵਾਲ 'ਚ ਸਤਾਈ ਫੀਸਦੀ VOTING ਦੁਪਹਿਰ ਇੱਕ ਵਜੇ ਤੱਕ। ਚੱਬੇਵਾਲ ਤੋਂ ਬਾਅਦ ਗਿੱਦੜਬਾਹਾ ਬਾਜ਼ੀ ਮਾਰਦਾ ਹੋਇਆ। ਇਹਨਾਂ ਚਾਰ ਉਪ ਚੋਣਾਂ ਦੀਆਂ ਸੀਟਾਂ 'ਚੋਂ ਪੰਜਾਹ ਪਰਸੈਂਟ VOTING Gidderbaha 'ਚੋਂ ਤੇ ਇਸ ਦੇ ਨਾਲ ਹੀ ਡੇਰਾ ਬਾਬਾ ਨਾਨਕ ਦੂਸਰੇ ਨੰਬਰ ਤੇ ਉਨਤਾਲੀ ਫੀਸਦੀ VOTING Dera Baba Nanak 'ਚ ਹੋਈ ਹੈ। ਹਾਲਾਂਕਿ ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ ਨੇ ਚਾਰੋਂ ਸੀਟਾਂ ਉੱਤੇ, ਪਰ ਹਲਕੀ ਫੁਲਕੀ ਝੜਪ ਦੀ ਖਬਰ ਜਿਹੜੀ ਹੈ ਉਹ ਡੇਰਾ ਬਾਬਾ ਨਾਨਕ ਸੀਟ ਤੋਂ ਸਾਹਮਣੇ ਆਈ ਹੈ। ਡੇਰਾ ਬਾਬਾ ਨਾਨਕ ਸੀਟ ਉੱਤੇ ਪਹਿਲਾਂ ਵੀ ਸੁਖੀ ਰੰਧਾਵਾ ਜਦੋਂ ਪ੍ਰਚਾਰ ਕਰਨ ਜਾਂਦੇ ਰਹੇ ਨੇ ਤੇ ਉਦੋਂ ਵੀ ਆਮੋ ਸਾਹਮਣੇ ਹੋਣ ਦੀ ਵਿਰੋਧੀ ਧਿਰ ਦੇ ਪਾਰਟੀਆਂ ਦੇ ਲੀਡਰਾਂ ਦੇ ਨਾਲ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਤੇ ਅੱਜ ਵੀ ਮਾੜੀ ਮੋਟੀ ਝੜਪ ਡੇਰਾ ਬਾਬਾ ਨਾਨਕ ਵਿਖੇ ਦੇਖੀ ਗਈ, ਜਿਸ ਨੂੰ ਪੁਲਿਸ ਪਾਰਟੀ ਨੇ ਕਾਬੂ ਕਰ ਲਿਆ। ਉੱਥੇ ਗਿੱਦੜਬਾਹਾ ਤੋਂ ਕਾਂਗਰਸ ਦੀ ਉਮੀਦਵਾਰ ਅੰਮ੍ਰਿਤਾ ਵੜਿੰਗ ਗੁਰਦੁਆਰਾ ਸਾਹਿਬ ਮੱਥਾ ਟੇਕਣ ਪਹੁੰਚੀ ਤੇ ਉੱਥੇ ਉਹਨਾਂ ਨੇ ਅਰਦਾਸ ਕੀਤੀ, ਜਿਸ ਤੋਂ ਬਾਅਦ ਵੋਟ ਪਾਉਣ ਦੇ ਲਈ ਰਵਾਨਾ ਹੋ ਗਏ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਾ ਵੜਿੰਗ ਨੇ ਆਪਣੀ ਜਿੱਤ ਦਾ ਦਾਅਵਾ ਕੀਤਾ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਤੇ ਮੈਂ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਰਹੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ।
ਇਹ ਇਹ ਆਪਾਂ ਤੇਈ ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ elections ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ ਛੇ ਵਜੇ ਤੱਕ, ਸਾਰੇ ਬੂਥਸ ਤੇ ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ ਜੀ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ ਬਾਰਾਂ ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? ਪੰਜਾਬ ਕਾਂਗਰਸ ਦਾ ਪ੍ਰਧਾਨ ਪੰਜਾਬ ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ। ਲੋਕਾਂ ਨੇ ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨੀ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਬਹੁਤ ਵੱਡਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਉਹ ਬਈ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਠੀਕ ਹੈ, ਅਸੀਂ ਆਪਦੀ ਤਿਆਰੀ ਕਰਨੀ ਸੀ, ਕਰਤੀ। Do your best and leave it up to God.
ਲੱਗਦਾ ਰਾਜੇ ਦੇ ਕੀਤੇ ਕੰਮਾਂ ਦਾ ਫਾਇਦਾ ਕਿਤੇ ਨਾ ਕਿਤੇ ਅੰਮ੍ਰਿਤਾ ਨੂੰ ਮਿਲੇਗਾ।
ਆਫ ਕੋਰਸ ਮਿਲੇਗਾ, ਕਿਉਂ ਨਹੀਂ ਮਿਲੇਗਾ? ਐਜ਼ ਅ ਟੀਮ ਕੰਮ ਕੀਤਾ ਹੈ ਔਰ ਉਹਨਾਂ ਕੰਮਾਂ ਨੇ, ਦੇਖੋ ਜੀ, ਲੋਕਾਂ ਨੇ ਆਪਦਾ ਫਾਇਦਾ ਸੋਚਣਾ ਹੈ ਨਾ, ਤੇ ਲੋਕਾਂ ਨੇ ਇਹ ਦੇਖਣਾ ਹੈ ਕਿ ਕਿਹਨੇ ਅੱਜ ਤੱਕ ਗਿੱਦੜਬਾਹਾ ਦਾ ਵਿਕਾਸ ਕੀਤਾ ਹੈ। ਪਿਛਲੇ ਬਾਰਾਂ ਸਾਲਾਂ ਤੋਂ ਲੋਕਾਂ ਦੇ ਵਿੱਚ ਹੈ। ਮੇਰੇ ਤੋਂ ਪਹਿਲਾਂ ਜਿੰਨੇ ਕੈਂਡੀਡੇਟਸ, ਕੋਈ ਹਲਕਾ ਇੰਚਾਰਜ ਰਿਹਾ, ਕੋਈ ਫਾਈਨਾਂਸ ਮਿਨਿਸਟਰ ਰਿਹਾ, ਲੋਕਾਂ ਨੇ ਉਹਨਾਂ ਨੂੰ ਦੇਖਿਆ, ਉਹਨਾਂ ਦੇ ਧੱਕੇ ਦੇਖੇ, ਝੂਠੇ ਪਰਚੇ ਦੇਖੇ, ਉਹਨਾਂ ਦੀਆਂ ਜ਼ੋਰ ਜ਼ਬਰਦਸਤੀਆਂ ਦੇਖੀਆਂ ਤੇ ਇੱਕ ਪਾਸੇ ਕਾਂਗਰਸ ਪਾਰਟੀ ਦਾ ਪੀਸਫੁਲ ਰਾਜ ਵੇਖਿਆ ਤੇ ਲੋਕ, ਹਰ ਬੰਦਾ ਸ਼ਾਂਤੀ ਪਸੰਦ ਹੈ।
ਅੰਮ੍ਰਿਤਾ, ਅੱਜ ਇਹ ਫੀਲ ਹੋ ਰਿਹਾ ਕਿ ਖੁਦ ਨੂੰ ਅੰਮ੍ਰਿਤਾ ਵੋਟ ਨਹੀਂ ਕਰ ਸਕੀ, ਵੜਿੰਗ ਤੁਹਾਨੂੰ ਵੋਟ ਨਹੀਂ ਕਰ ਸਕੇ, ਵੋਟ ਤੁਹਾਡੀ ਬਾਹਰ ਹੈ, ਲੱਗ ਰਿਹਾ ਕਿਤੇ?
ਮੇਰਾ ਗਿੱਦੜਬਾਹਾ ਮੇਰਾ ਪਰਿਵਾਰ ਹੀ ਹੈ, ਮੇਰੇ ਪਰਿਵਾਰ ਨਾਲੋਂ ਵੱਧ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ, ਠੀਕ ਹੈ ਨਾ? ਮੇਰੀ ਥਾਂ ਤੇ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਖੜੀਆਂ। ਕੋਈ ਕਿਸ ਗੱਲ ਦਾ ਮਲਾਲ? ਮੈਂ ਤਾਂ ਸੱਚੇ ਪਾਤਸ਼ਾਹ ਦੀ ਸ਼ੁਕਰਗੁਜ਼ਾਰ ਹਾਂ। ਦੇਖੋ ਨਾ, ਮੈਂ ਤੇ ਧੰਨਵਾਦ ਕਰਨਾ ਹੀ ਆ ਪਰਮਾਤਮਾ।
ਅੱਛਾ, ਇੱਕ ਇਹ ਵੀ ਗੱਲ ਆ ਵੀ ਵਕਾਰ ਜਿਹੜਾ ਆ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ, ਤੇ ਤਾਂ ਡਰ ਵੀ ਲੱਗ ਰਿਹਾ ਜਾਂ ਨਹੀਂ?
ਤੁਹਾਨੂੰ ਲੱਗ ਰਿਹਾ ਮੇਰੀ ਸ਼ਕਲ ਤੇ?
ਕਈ ਵਾਰੀ ਬੰਦਾ ਲੁਕੋ ਲੈਂਦਾ ਨਾ।
ਨਹੀਂ, ਇਹ ਮੈਂ ਲੁਕੋ ਨਹੀਂ ਸਕਦੀ, ਜੋ ਅੰਦਰ ਹੈ ਉਹ ਬਾਹਰ ਹੈ।
ਠੀਕ ਹੈ।
ਬਿਲਕੁਲ ਨਹੀਂ। ਪਰਮਾਤਮਾ ਦੀ ਸ਼ੁਕਰਗੁਜ਼ਾਰ ਹੈ, ਬਸ ਇਹੀ ਅੱਖਰ ਕਹੂੰਗੀ, ਬਹੁਤ ਸ਼ੁਕਰਗੁਜ਼ਾਰ।
ਅੰਮ੍ਰਿਤਾ ਵੜਿੰਗ ਨੇ ਕਾਫੀ।
ਜਿਮਨੀ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦਾ ਵੱਡਾ ਬਿਆਨ ਆਇਆ ਹੈ। ਡੇਰਾ ਬਾਬਾ ਨਾਨਕ ਹਲਕੇ 'ਚ ਉਹਨਾਂ ਨੇ ਕਿਹਾ ਹੈ ਕਿ ਹੁਣ ਪਰਿਵਾਰਵਾਦ ਤੇ ਹੰਕਾਰ ਦਾ ਖਾਤਮਾ ਹੋਵੇਗਾ। ਸੁਖਜਿੰਦਰ ਰੰਧਾਵਾ ਦੀ ਮੈਂ ਦਾ ਅੱਜ ਲੋਕ ਜਵਾਬ ਦੇਣਗੇ। ਧਾਲੀਵਾਲ ਨੇ ਕਿਹਾ ਕਿ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰੇਗੀ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਵੋਟ ਪਾਉਣ ਦੀ ਅਪੀਲ ਕੀਤੀ।
ਕੀ ਕਹਿਣਾ ਚਾਹੁੰਦੇ ਹੋ? ਜਿਮਨੀ ਚੋਣਾਂ ਚੱਲ ਰਹੀਆਂ ਨੇ ਡੇਰਾ ਬਾਬਾ ਨਾਨਕ ਵਿੱਚ, ਪੂਰੇ ਜੋਸ਼ ਨਾਲ ਚੋਣਾਂ ਚੱਲ ਰਹੀਆਂ।
ਅੱਜ ਸਾਰੇ ਪੰਜਾਬ ਦੇ ਵਿੱਚ ਚਾਰੇ ਹਲਕਿਆਂ 'ਚ ਜਿਮਨੀ ਚੋਣਾਂ ਦੀਆਂ ਵੋਟਾਂ ਪੈ ਰਹੀਆਂ ਔਰ ਬੜੀ ਪਰਮਾਤਮਾ ਦੀ ਕਿਰਪਾ ਕਿ ਸ਼ਾਂਤਮਈ ਸਾਰੇ ਪਾਸੇ election ਚੱਲ ਰਹੀ, ਲੋਕਾਂ 'ਚ ਬੜਾ ਅੱਛਾ ਉਤਸ਼ਾਹ। ਮੇਰੀ ਸਭ ਵੋਟਰਾਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜਿਹੜਾ ਉਹਨਾਂ ਦਾ ਬੜਾ ਕੀਮਤੀ ਹੈ, ਥੋੜਾ ਵਕਤ ਕੱਢ ਕੇ ਹਰ ਬੰਦਾ ਵੋਟ ਪਾਉਣ ਆਵੇ। ਪਹਿਲੀ ਤੇ ਬੇਨਤੀ ਹੈ ਕਿ ਹਰ ਬੰਦੇ ਨੂੰ ਵੋਟ ਇਸਤੇਮਾਲ ਜਿਹੜੀ ਉਹ ਕਰਨੀ ਚਾਹੀਦੀ ਹੈ। ਦੂਜੀ ਬੇਨਤੀ ਹੈ ਕਿ ਜਿੱਦਾਂ ਸਾਰੇ ਤੁਸੀਂ ਬੂਥਾਂ ਵਗੈਰਾ ਤੇ ਰਿਪੋਰਟ ਆ ਰਹੀ ਹੋਊਗੀ, ਸਭ ਨੂੰ ਬੇਨਤੀ ਹੈ ਕਿ ਤੁਸੀਂ ਝਾੜੂ ਤੇ ਵੋਟ ਪਾਉਣੀ ਹੈ। ਡੇਰੇ ਬਾਬੇ ਨਾਨਕ 'ਚ ਵੀ ਸਰਦਾਰ ਕੁਲਦੀਪ ਸਿੰਘ ਰੰਧਾਵਾ ਜੀ ਨੂੰ ਜਿਹੜਾ ਉਹ ਵੋਟ ਪਾਉਣੀ ਹੈ, ਸਾਰੇ ਹਲਕਿਆਂ ਦੇ ਵਿੱਚ ਵੀ ਜਿੱਥੇ ਜਿੱਥੇ ਹੈ, ਤੇ ਜਿੱਤ ਯਕੀਨੀ ਹੋਊਗੀ। ਸਵੇਰ ਦੇ ਜਿੰਨੇ ਰੁਝਾਨ ਆਏ ਆ ਬਹੁਤ ਵਧੀਆ ਆਏ ਆ, ਅੱਛੇ ਆ।
ਸੁਖਜਿੰਦਰ ਰੰਧਾਵਾ ਥੋੜੀ ਤਲਖੀ ਜਿਹੀ ਨਜ਼ਰ ਆ ਰਹੇ ਨੇ ਬਹੁਤ ਜ਼ਿਆਦਾ।
ਇਹ ਸੁਖਜਿੰਦਰ ਰੰਧਾਵਾ ਤੇ ਬੜੇ ਦਿਨਾਂ ਦਾ ਤਲਖੀ ਤੁਰਿਆ ਫਿਰਦਾ, ਉਹ ਉਦਾਂ ਹੀ ਮਤਲਬ ਬੰਦੇ ਨੂੰ ਉਹਨੂੰ ਪਹਿਲਾਂ ਐਂ ਲੱਗਦਾ ਸੀ ਕਿ ਸ਼ਾਇਦ ਮੈਂ ਹੀ ਆ ਡੇਰੇ ਬਾਬੇ ਨਾਨਕ ਦੇ, ਉਹਦੀ ਮੈਂ ਜਿਹੜੀ ਉਹਨੂੰ ਉਹ ਬਹੁਤ ਮਹਿੰਗੀ ਪਈ, ਹੋਰ ਕੋਈ ਗੱਲ ਨਹੀਂ, ਉਹਦੀ ਮੈਂ ਹੀ ਲੋਕਾਂ ਨੇ ਉਹਦੀ ਮੈਂ ਦਾ ਜਵਾਬ ਦੇਣਾ ਹਲਕਾ। ਮਤਲਬ ਆਹ ਜਿਹੜਾ election ਆ ਡੇਰੇ ਬਾਬੇ ਨਾਨਕ ਦੇ ਵਿੱਚ, ਇਹ ਪਰਿਵਾਰਵਾਦ ਤੇ ਜਿਹੜਾ ਹੰਕਾਰ ਆ ਉਹਦਾ ਇਹਨੇ ਅੰਤ ਕਰ ਦੇਣਾ।
ਤੇ ਚਾਰ ਸੀਟਾਂ ਤੇ ਸਵੇਰ ਤੋਂ ਹੀ VOTING ਪੈ ਰਹੀ ਹੈ। ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਨੇ। ਉੱਥੇ ਹੀ ਡਿੰਪੀ ਢਿੱਲੋਂ ਨੇ ਵੀ ਵੋਟ ਪਾਈ ਹੈ ਤੇ ਪਰਿਵਾਰ ਸਣੇ ਡਿੰਪੀ ਢਿੱਲੋਂ ਵੋਟ ਪਾਉਣ ਪਹੁੰਚੇ ਨੇ ਤੇ ਉਹਨਾਂ ਨੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਵੋਟ ਪਾਉਣ ਦੀ ਅਪੀਲ ਕੀਤੀ ਹੈ। ਹਾਲਾਂਕਿ ਡਿੰਪੀ ਢਿੱਲੋਂ ਦੀ ਗੱਲ ਕਰੀਏ ਤਾਂ ਪਿਛਲੀ ਦੋ ਵਾਰੀ ਡਿੰਪੀ ਢਿੱਲੋਂ ਚੋਣ ਹਾਰ ਚੁੱਕੇ ਨੇ ਤੇ ਇਸ ਵਾਰੀ ਫਿਰ ਪਾਰਟੀ ਨੇ ਉਹਨਾਂ ਤੇ ਉਮੀਦ ਜਤਾਈ ਹੈ। ਆਮ ਆਦਮੀ ਪਾਰਟੀ ਨੇ ਗਿੱਦੜਬਾਹਾ ਤੋਂ ਉਮੀਦਵਾਰ ਉਹਨਾਂ ਨੂੰ ਬਣਾਇਆ। ਅੰਮ੍ਰਿਤਾ ਵੜਿੰਗ ਦੇ ਨਾਲ ਕੜੀ ਟੱਕਰ ਹੈ ਡਿੰਪੀ ਢਿੱਲੋਂ ਦੀ।
ਸਰ, ਵੋਟ ਆਪਣਾ ਹਰ ਬੰਦੇ ਦਾ ਰਾਈਟ ਆ ਜੀ। ਮੈਂ ਆਪਦੇ ਉਸ ਰਾਈਟ ਨੂੰ ਇਸਤੇਮਾਲ ਕਰਕੇ ਆਇਆ, ਮੈਂ ਆਪਦੇ ਆਪ ਨੂੰ ਵੋਟ ਪਾ ਕੇ ਆਇਆ, ਇਸ ਹਲਕੇ ਨੂੰ ਵੋਟ ਪਾ ਕੇ ਆਇਆ ਗਿੱਦੜਬਾਹੇ ਨੂੰ, ਔਰ ਮੈਂ ਆਪਦੀ ਪੂਰੀ ਫੈਮਿਲੀ ਦੇ ਨਾਲ ਆਇਆ। ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਹਾਂ ਇੱਥੋਂ ਜਿੰਨੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇੱਥੋਂ ਵੋਟ ਪਾ ਕੇ ਆਇਆ। ਨਹੀਂ, ਸਾਰੇ ਹੀ ਬਾਹਰਲੇ ਆ, ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ। So proud to say, you can say.
ਪੂਰੇ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਗਿੱਦੜਬਾਹਾ ਹਲਕੇ ਤੇ ਟਿਕੀਆਂ, ਤਾਂ ਬੜਾ ਸਖਤ ਮੁਕਾਬਲਾ ਮੰਨਿਆ ਜਾ ਰਿਹਾ।
ਜੀ। ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ, ਪਰ ਜੋ ਅਬ ਲੋਕਾਂ ਦੀ ਆਵਾਜ਼ ਆ ਉਸ ਤੋਂ ਐ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ, ਇਹ ਤੇਈ ਤਰੀਕ ਨੂੰ ਰਹਿਣਾ ਨਹੀਂ ਮੁਕਾਬਲਾ। ਹੁਣ ਤਾਂ ਦੋ ਦਿਨ ਰਹਿ ਗਏ, ਇੱਕੀ ਤੇ ਬਾਈ, ਅੱਜ ਤਾਂ ਸਮਝ ਲਓ ਪੰਜ ਘੰਟੇ ਰਹਿ ਗਏ ਜੀ ਗਿਆ, ਇਹ ਇਹ ਰਹਿਣਾ ਨਹੀਂ ਮੁਕਾਬਲਾ ਜੀ।
ਸਰ, ਤੁਸੀਂ ਸਤਾਰਾਂ ਚ ਵੀ ਕੰਟੈਸਟ ਕੀਤਾ ਸੀ, ਬਾਈ ਚ ਵੀ ਸਕਸੈਸਫੁਲ ਰਹੇ।
ਹਾਂਜੀ
ਐਤਕੀ ਡਿਫਰੈਂਸ ਕੀ ਲੱਗ ਰਿਹਾ ਸਰ ਤੁਹਾਨੂੰ, ਕੌਨਫੀਡੈਂਸ?
ਸਰ, ਐਤਕੀ ਨਾ ਸਮਝ ਆ ਗਈ ਲੋਕਾਂ ਨੂੰ, ਕਿਉਂਕਿ ਇੱਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ। ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਚਾਰ ਚਾਰ ਵਾਰੀ ਚੁਣੇ, ਉਹ ਵੀ ਨਹੀਂ ਸਾਡੇ ਬਣੇ, ਭੱਜ ਗਏ। ਫਿਰ ਵੜਿੰਗ ਸਾਹਿਬ ਚੁਣੇ, ਉਹ ਵੀ ਨਹੀਂ ਬਣੇ, ਭੱਜ ਗਏ। ਹੁਣ ਕਹਿੰਦੇ ਆਪਦੇ ਨੂੰ ਹੀ ਚੁਣ ਲਓ। ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਕਿ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ, ਲੈ ਕੇ ਲੋਕਲ ਗਿੱਦੜਬਾਹੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ, ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮ ਐਲ ਏ, ਇਹ ਸਾਡਾ ਨਾਰਾ ਸੀ। ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ। ਪਾਰਟੀ ਪਾਵਰ ਦੇ ਵਿੱਚ ਆ, ਇਹ ਵੀ ਇੱਕ ਬੜਾ ਵੱਡਾ ਫੈਕਟਰ ਆ। ਪਲੱਸ ਅਕਾਲੀ ਦਲ ਦਾ ਬਾਈਕਾਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆਮ ਆਦਮੀ ਪਾਰਟੀ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ।
ਤੇ ਦੁਪਹਿਰੇ ਇੱਕ ਵਜੇ ਤੱਕ ਜੇ VOTING percentage ਦੀ ਗੱਲ ਕਰੀਏ ਤਾਂ ਚਾਰ ਸੀਟਾਂ ਵਿੱਚੋਂ ਗਿੱਦੜਬਾਹਾ ਬਾਜ਼ੀ ਮਾਰਦਾ ਹੋਇਆ ਨਜ਼ਰ ਆ ਰਿਹਾ। ਪੰਜਾਹ ਪਰਸੈਂਟ VOTING Gidderbaha 'ਚ ਦੁਪਹਿਰੇ ਇੱਕ ਵਜੇ ਤੱਕ ਹੋ ਚੁੱਕੀ ਹੈ। ਉੱਥੇ ਡੇਰਾ ਬਾਬਾ ਨਾਨਕ ਦੂਸਰੇ ਨੰਬਰ ਤੇ, ਉਨਤਾਲੀ ਪਰਸੈਂਟ VOTING Dera Baba Nanak 'ਚ ਹੋਈ ਹੈ। ਬਰਨਾਲਾ 'ਚ ਅਠਾਈ ਪਰਸੈਂਟ VOTING ਹੋਈ ਹੈ, ਉੱਥੇ ਚੱਬੇਵਾਲ 'ਚ ਸਤਾਈ ਪਰਸੈਂਟ VOTING ਹੋਈ ਹੈ। ਚਾਰ ਸੀਟਾਂ ਤੇ ਦੁਪਹਿਰ ਇੱਕ ਵਜੇ ਤੱਕ ਕੁੱਲ ਮਿਲਾ ਕੇ ਛੱਤੀ ਪ੍ਰਤੀਸ਼ਤ VOTING ਹੋਈ ਹੈ। ਤੇ election ਕਮਿਸ਼ਨ ਦਾ ਵੀ ਅਜਿਹਾ ਕਹਿਣਾ ਸੀ ਕਿ ਜਦੋਂ ਬਾਈਪੋਲ ਹੁੰਦੇ ਨੇ VOTING ਪ੍ਰਤੀਸ਼ਤ ਥੋੜਾ ਘੱਟ ਰਹਿੰਦਾ ਹੈ, ਤੇ ਹਜੇ ਕਿ ਇਹ ਆંકੜੇ ਜਿਹੜੇ ਨੇ ਉਹ ਦੁਪਹਿਰ ਇੱਕ ਵਜੇ ਤੱਕ ਦੇ ਨੇ, ਇਸ ਤੋਂ ਬਾਅਦ ਇਹ ਪਰਸੈਂਟੇਜ ਸ਼ਾਮ ਤੱਕ ਹੋਰ ਵਧੇਗੀ। ਉੱਥੇ ਹੀ ਗਿੱਦੜਬਾਹਾ ਤੋਂ ਸਾਡੇ ਪੱਤਰਕਾਰ ਅਸ਼ਫਾਕ ਡੁੱਡੀ ਨੇ ਮੌਕੇ ਤੋਂ ਰਿਪੋਰਟ ਭੇਜੀ ਹੈ, ਉਸ ਤੇ ਉਸ ਦੇ ਵੱਲ ਰੁਖ ਕਰਦੇ ਹਾਂ।
ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਸਵੇਰ ਤੋਂ ਹੀ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਗੱਲ ਕਰੀਏ ਜ- ਗਿੱਦੜਬਾਹਾ ਦੇ ਵਿੱਚ ਅ, ਜਿੱਥੇ ਮੈਂ ਖੜਾ ਹੋਇਆ, ਇੱਕ ਸੌ ਇਕਵੰਜਾ ਨੰਬਰ ਪੋਲਿੰਗ ਬੂਥ ਹੈ ਤੇ ਪਿੱਛੇ ਤਸਵੀਰਾਂ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਹੈ। ਸਵੇਰੇ ਸੱਤ ਵਜੇ ਤੋਂ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਆਪਣੀ ਪੋ- ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਇਸ ਪੋਲਿੰਗ ਬੂਥ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਵੱਲੋਂ ਆਪਣੇ ਪਰਿਵਾਰ ਸਮੇਤ ਕਰੀਬ ਗਿਆਰਾਂ ਵਜੇ ਦੇ ਅ, ਨੇੜੇ ਕਹਿ ਦਈਏ ਅ, ਕਰੀਬ ਵੋਟ ਪੋਲ ਕੀਤੀ ਜਾਵੇਗੀ। ਲੋਕਾਂ ਦੇ ਵਿੱਚ ਸਵੇਰ ਤੋਂ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਹੁਣ ਲੋਕ ਇੱਥੇ ਜੋ ਹੈ ਲ- ਕਤਾਰਾਂ ਲੱਗੀਆਂ ਹੋਈਆਂ ਨੇ, ਪਹੁੰਚ ਰਹੇ ਨੇ। ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਇੱਕ ਵਾਰੀ ਤੁਹਾਨੂੰ ਪੋਲਿੰਗ ਬੂਥ ਦੀਆਂ ਵਿਖਾ ਦਈਏ ਕਿ ਪੋਲਿੰਗ ਬੂਥ ਦੇ ਉੱਪਰ ਜੋ ਲੋਕ ਨੇ ਉਹ ਪਹੁੰਚ ਰਹੇ ਨੇ। ਇੱਕ ਸੌ ਇਕਵੰਜਾ ਨੰਬਰ ਇਹ ਪੋਲਿੰਗ ਬੂਥ ਹੈ। ਤਾਂ ਤਸਵੀਰਾਂ ਦੇ ਵਿੱਚ ਬਾਖੂਬੀ ਤੁਸੀਂ ਦੇਖ ਸਕਦੇ ਹੋ ਪੋਲਿੰਗ ਬੂਥ ਦੇ ਨੰਬਰ, ਔਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰ ਰਹੇ ਹੋ?
ਵਿਕਾਸ ਦੇ ਲਈ ਇਸ ਜੀ ਸਾਡੇ ਸ਼ਹਿਰ ਦਾ ਵਿਕਾਸ ਹੋਵੇ, ਸਾਰੇ ਏਰੀਏ ਦਾ ਵਿਕਾਸ ਹੋਵੇ, ਉਸ ਦੇ ਲਈ ਇਸ ਤਰ੍ਹਾਂ ਕੋਈ ਚੰਗਾ ਉਮੀਦਵਾਰ ਸਾਨੂੰ ਮਿਲੇ ਤਾਂ ਸਾਡੇ ਏਰੀਏ ਦਾ ਵਿਕਾਸ ਹੋਵੇ ਜੀ।
ਕੀ ਲੱਗਦਾ ਹੈ ਇਸ ਵਾਰ ਅ, ਕਿਹੜਾ ਉਮੀਦਵਾਰ ਤੁਹਾਡੇ ਆਉਣਾ ਚਾਹੀਦਾ ਅੱਗੇ?
ਦੇਖੋ ਜੀ, ਇਹ ਤਾਂ ਹੁਣ ਵੈਸੇ ਸਾਰਾ ਅਜੇ ਤੱਕ ਰਲਵਾਂ ਮਿਲਵਾਂ ਚੱਲ ਰਿਹਾ ਹੈ।
ਹੂੰ ਹੂੰ
ਹੁਣ ਤਾਂ ਹਾਂਜੀ ਹਾਂਜੀ।
ਚਲੋ ਰੈਡੀ, ਚਲੋ। ਕੀ ਨਾਂ ਜੀ?
ਅਜਾਇਬ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵੋਟਿੰਗ?
ਅਸੀਂ ਤਾਂ ਜੀ ਇੱਧਰ ਹੀ ਪਾਵਾਂਗੇ ਡਿੰਪੀ ਨੂੰ ਜੀ।
ਡਿੰਪੀ ਨੂੰ
ਹਮ, ਕਹਿ ਕੇ ਪਾਉਣੇ, ਲੁੱਕ ਕੇ ਨਹੀਂ ਪਾਉਂਦੇ ਅਸੀਂ।
ਬਿਲਕੁਲ ਕਹਿ ਕੇ ਪਾਉਣੇ ਆ, ਲੋਕੇ ਨਹੀਂ ਪਾਉਂਦੇ। ਹੋਰ ਵੀ ਬਹੁਤ ਸਾਰੇ ਲੋਕ ਨੇ। ਤਸਵੀਰਾਂ ਇੱਕ ਵਾਰੀ ਸਾਥੀ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਮਹਿਲਾਵਾਂ ਦੇ ਵਿੱਚ ਵੀ ਜੋਸ਼ ਦੇਖਣ ਨੂੰ ਮਿਲ ਰਿਹਾ। ਸੁਬਾਹ ਤੋਂ ਹੀ ਲਗਾਤਾਰ ਲੰਬੀਆਂ ਕਤਾਰਾਂ ਨੇ ਇਸ ਜਗ੍ਹਾ ਤੇ ਕਹਿ ਦਈਏ ਕਿ ਲੱਗੀਆਂ ਹੋਈਆਂ ਸੀ। ਹੁਣ ਥੋੜ੍ਹਾ ਜਿਹਾ ਰਸ਼ ਘਟਿਆ। ਬੇਸ਼ੱਕ ਆਲ ਓਵਰ ਗੱਲ ਕਰੀਏ ਤਾਂ ਨੌ ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਤੇ ਤੇਰਾਂ ਪੁਆਇੰਟ ਇੱਕ ਫੀਸਦੀ ਵੋਟਾਂ ਜੋ ਗਿੱਦੜਬਾਹੇ ਦੇ ਵਿੱਚ ਹੁਣ ਤੱਕ ਲੋਕ ਭੁਗਤ ਚੁੱਕੇ ਨੇ ਤੇ ਜੋ ਗਿੱਦੜਬਾਹਾ ਸਭ ਤੋਂ ਜ਼ਿਆਦਾ ਹੋਟ ਸੀਟ ਮੰਨੀ ਜਾ ਰਹੀ ਹੈ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਕਹਿ ਦਈਏ ਤਾਂ ਸਾਰਾ ਪ੍ਰਸ਼ਾਸਨ, ਸਾਰੀ ਸਰਕਾਰ ਹੀ ਇਸ ਗਿੱਦੜਬਾਹਾ ਦੇ ਵਿੱਚ ਜ਼ੋਰ ਲੱਗਿਆ ਹੋਇਆ। ਹੁਣ ਦੇਖਣਾ ਇਹ ਹੋਵੇਗਾ ਕਿ ਤੇਈ ਤਰੀਕ ਨੂੰ ਲੋਕਾਂ ਦੇ ਵੱਲੋਂ ਕਿਸ ਪਾਰਟੀ ਦੇ ਉਮੀਦਵਾਰ ਦੇ ਉੱਪਰ ਅ, ਜੋ ਇਸ ਕਹਿ ਦਈਏ ਕਿ ਵਿਧਾਇਕ ਦਾ ਤਾਜ ਸਜਾਇਆ ਜਾਵੇਗਾ। ਗਿੱਦੜਬਾਹਾ ਤੋਂ ਅਸ਼ਫਾਕ ਟੁੱਟੀ, News State Punjab.
ਤੇ ਉੱਥੇ ਕੇਵਲ ਢਿੱਲੋਂ ਵੀ ਵੋਟ ਪਾਉਣ ਪਹੁੰਚੇ ਤੇ ਵੋਟ ਪਾ ਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਕੀ ਕੁਝ ਕਿਹਾ, ਸੁਣਾਉਂਦੇ ਹਾਂ।
VOTING ਦਾ ਅੱਜ ਦਿਨ ਹੈ ਤੇ ਬਰਨਾਲਾ ਦੇ ਵਿੱਚ ਜੋ ਕੀ ਹੈ VOTING ਸ਼ੁਰੂ ਹੋ ਚੁੱਕੀ ਹੈ। ਇਸ ਵਕਤ ਅਸੀਂ ਮੌਜੂਦ ਹਾਂ ਬਰਨਾਲਾ ਦੇ ਵਿੱਚ ਤੇ ਕੇਵਲ ਸਿੰਘ ਢਿੱਲੋਂ ਜੋ ਕਿ ਕੈਂਡੀਡੇਟ ਵੀ ਨੇ, ਆਪਣੇ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚੇ ਨੇ। ਸਰ, ਕਿਵੇਂ ਦੇਖਦੇ ਹੋ ਬਰਨਾਲਾ ਦਾ ਮਾਹੌਲ ਕੀ ਹੈ? ਤੁਹਾਨੂੰ ਕੀ ਲੱਗਦਾ ਹੈ, ਕੈਂਪੇਨਿੰਗ ਤੁਸੀਂ ਕਰ ਰਹੇ ਸੀਗੇ, ਡੋਰ ਟੂ ਡੋਰ ਕਰ ਰਹੇ ਸੀਗੇ, ਉਸ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਤੁਹਾਨੂੰ ਮਿਲਿਆ ਤੇ ਅੱਜ ਕੀ ਉਮੀਦ ਹੈ?
ਬਰਨਾਲੇ ਦੇ ਲੋਕਾਂ ਤੋਂ ਗੁਲਾਟੀ ਸਾਹਿਬ ਬਹੁਤ ਵਧੀਆ ਰਿਸਪਾਂਸ ਮਿਲਿਆ। ਬਰਨਾਲੇ ਦੇ ਲੋਕਾਂ ਨੇ ਇਹ ਸਾਨੂੰ ਸਪਸ਼ਟ ਕਰਤਾ ਕਿ ਅੱਜ ਦੱਬ ਕੇ ਵੋਟਾਂ ਕਮਲ ਦੇ ਫੁੱਲ ਤੇ ਤਿੰਨ ਤਿੰਨ ਨੰਬਰ ਬਟਨ ਦੱਬ ਕੇ ਕਮਲ ਦਾ ਫੁੱਲ ਤੇਈ ਤਰੀਕ ਨੂੰ ਖਿਲਾਉਣਗੇ। ਲੋਕਾਂ ਨੇ ਕਿਹਾ ਸਾਡੇ ਨਾਲ ਇੱਕ ਬਹੁਤ ਵੱਡਾ ਧੋਖਾ ਹੋਇਆ ਕਿ ਪਹਿਲੀ ਸਰਕਾਰ ਇਹਨਾਂ ਨੇ ਦੇਖੀ ਸੀ ਸ਼੍ਰੋਮਣੀ ਅਕਾਲੀ ਦਲ, ਫਿਰ ਕਾਂਗਰਸ, ਇਹ ਤੰਗ ਆਏ ਸਰਕਾਰ ਨੇ ਕਿਹਾ ਬਦਲਾਅ ਦੇਖੋ, ਪਰ ਬਦਲਾਅ ਇੱਕ ਠੱਗਿਆ ਠੱਗਿਆ ਲੋਕ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ। ਜੋ ਇਹਨਾਂ ਨੇ ਵਾਅਦੇ ਕੀਤੇ ਸੀ ਮੌਜੂਦਾ ਝਾੜੂ ਸਰਕਾਰ ਨੇ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕ ਅੱਜ ਵੋਟਾਂ ਪਾ ਕੇ ਇਹਨਾਂ ਨੂੰ ਦੱਸ ਦੇਣਗੇ ਕਿ ਤੁਸੀਂ ਜਿਹੜਾ ਸਾਡੇ ਨਾਲ ਧੋਖਾ ਕੀਤਾ, ਇਹ ਲੋਕੀ ਧੋਖਾ ਨਹੀਂ ਚੱਲਦੇ। ਬਰਨਾਲੇ ਦੇ ਲੋਕ ਬੜੇ ਜੁਝਾਰੂ ਆ, ਮਿਹਨਤੀ ਆ, ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ। ਇਹ ਉਹ ਲੋਕ ਨੇ ਜੋ ਅਰਸ਼ ਤੇ ਜੋ ਫਰਸ਼ ਤੇ, ਇਹਨਾਂ ਨੂੰ ਪਤਾ ਕਿ ਇਹਨਾਂ ਦਾ ਪੁੱਤ ਵੀਰ ਕੇਵਲ ਢਿੱਲੋਂ ਨੇ ਇਹ ਸਾਡਾ ਜ਼ਿਲ੍ਹਾ ਜਿਹੜਾ ਪਹਿਲਾਂ ਖੁੱਸਿਆ ਸੀ ਜ਼ਿਲ੍ਹਾ ਬਣਾਇਆ। ਇੱਥੇ ਦੋ ਸੌ ਪਝੱਤਰ ਏਕੜ ਜ਼ਮੀਨ ਪੁੱਡਾ ਦੇ ਵਿੱਚ ਸੀ ਲੋਕਾਂ ਦੀ, ਕਿਹੜੀ ਵਿਚਾਰਿਆਂ ਦੀ ਪਲਾਟ ਪਏ ਸੀ ਗਰੀਬ ਲੋਕਾਂ ਦੇ, ਉਹ ਅਸੀਂ ਕਢਵਾ ਕੇ ਦਿੱਤੀ ਪੁੱਡਾ ਤੋਂ। ਸੀਵਰ ਟਰੀਟਮੈਂਟ ਪਲਾਂਟ ਬਣਾਇਆ, under bridge, over bridge, Barnala Raikot, Barnala Bhadaur, Barnala Tapa, ਅਸੀਂ ਨੇਰੀਆਂ ਲਿਆਂਦੀਆਂ ਸੀ ਵਿਕਾਸ ਦੀਆਂ। ਹੁਣ ਢਾਈ ਸਾਲ ਦਾ ਵਿਕਾਸ ਬਿਲਕੁਲ ਰੁਕਿਆ ਪਿਆ। ਲੋਕਾਂ ਨੇ ਇਹ ਮਨ ਬਣਾ ਲਿਆ ਕਿ ਇਹ ਸਰਕਾਰ ਨਿਕੰਮੀ ਆ। ਅੱਜ ਇਹਨੂੰ ਦੱਸ ਦੇਣਗੇ। ਇਹ ਜਿਹੜੀ ਅੱਜ ਵਾਲੀ ਜਿਮਨੀ ਚੋਣ ਆ, ਇਹਦੇ ਨਾਲ ਇਹ ਨਹੀਂ ਕਿ ਅੱਜ ਹੀ ਸਰਕਾਰ ਗਿਰ ਜਾਏਗੀ ਤੇਈ ਤਰੀਕ ਨੂੰ, ਪਰ ਲੋਕੀ ਇੱਕ ਆਪਦਾ ਮੈਸੇਜ ਦੇਣਾ ਚਾਹੁੰਦੇ ਆ, ਸੁਨੇਹਾ ਦੇਣਾ ਚਾਹੁੰਦੇ ਆ ਸਰਕਾਰ ਨੂੰ ਕਿ ਤੁਸੀਂ ਨਿਕੰਮੇ ਨਿਕਲੇ, ਅਸੀਂ ਤੁਹਾਨੂੰ ਦੱਸ ਰਹੇ ਹਾਂ ਵੋਟਾਂ ਪਾ ਕੇ ਕਿ ਤੁਹਾਨੂੰ ਨਕਾਰਾਂਗੇ, ਕਮਲ ਦਾ ਫੁੱਲ ਖਿਲੇਗਾ।
ਸਾਫ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਭਰੋਸਾ ਹਰ ਪਾਰਟੀ ਵੱਲੋਂ ਜਤਾਇਆ ਜਾ ਰਿਹਾ, ਹਰ ਕੈਂਡੀਡੇਟ ਵੱਲੋਂ ਜਤਾਇਆ ਜਾ ਰਿਹਾ ਕਿ ਵੋਟ ਜੋ ਕੀ ਹੈ ਉਹਨਾਂ ਨੂੰ ਪਾਈ ਜਾਊਗੀ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਬਰਨਾਲਾ।
ਤੇ ਦੁਪਹਿਰੇ ਇੱਕ ਵਜੇ ਤੱਕ VOTING ਪਰਸੈਂਟ ਕਿੰਨੀ ਹੋਈ ਹੈ ਨਾ ਚਾਰਾਂ ਸੀਟਾਂ ਤੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਵਾਰੀ ਫਿਰ। ਗਿੱਦੜਬਾਹਾ ਦੀ ਗੱਲ ਕਰੀਏ, ਗਿੱਦੜਬਾਹਾ 'ਚ ਪੰਜਾਹ ਪਰਸੈਂਟ VOTING ਹੋਈ ਹੈ। ਉਸ ਤੋਂ ਬਾਅਦ ਬਰਨਾਲਾ 'ਚ ਅਠਾਈ ਪਰਸੈਂਟ VOTING ਹੋਈ ਹੈ। ਇਸ ਦੇ ਨਾਲ ਹੀ ਡੇਰਾ ਬਾਬਾ ਨਾਨਕ 'ਚ ਉਨਤਾਲੀ ਪਰਸੈਂਟ ਅਤੇ ਚੱਬੇਵਾਲ 'ਚ ਸਤਾਈ ਪਰਸੈਂਟ VOTING ਹੋਈ ਹੈ। ਕੁੱਲ ਮਿਲਾ ਕੇ ਇਹਨਾਂ ਚਾਰਾਂ ਸੀਟਾਂ ਤੇ VOTING ਛੱਤੀ ਪਰਸੈਂਟ ਰਹੀ ਹੈ। ਦੁਪਹਿਰੇ ਇੱਕ ਵਜੇ ਤੱਕ ਦੇ ਆંકੜੇ ਨੇ, ਸ਼ਾਮ ਛੇ ਵਜੇ ਤੱਕ ਵੋਟਾਂ ਪੈ ਰਹੀਆਂ ਨੇ ਤੇ ਸ਼ਾਮ ਤੱਕ ਇਹ ਆંਕੜਾ ਜਿਹੜਾ ਹੈ ਹੋਰ ਵੀ ਵਧਣ ਦੀ ਉਮੀਦ ਹੈ, ਕਿਉਂਕਿ ਭਾਵੇਂ ਜਿਮਨੀ ਚੋਣਾਂ ਨੇ ਲੇਕਿਨ ਲੋਕ ਫਿਰ ਵੀ ਵੱਧ ਚੜ੍ਹ ਕੇ ਇਹਨਾਂ ਵੋਟਾਂ 'ਚ ਭਾਗ ਲੈਣ ਦੇ ਲਈ ਪਹੁੰਚ ਰਹੇ ਨੇ ਤੇ ਆਪਣਾ ਵੋਟ ਪਾ ਰਹੇ ਨੇ। ਤੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।